ਤੋਂ ਜਿਵੇਂ ਹੀ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਕਣਕ ਦੀ ਫਸਲ ਪੱਕੀ, ਤਿਆਰ ਹੋਈ ਤੇ ਮੰਡੀਆਂ ਤੱਕ ਪਹੁੰਚੀ ਤੇ ਹੱਥੋਂ ਹੱਥ ਵਿਕ ਗਈ। ਦਰਅਸਲ ਭਾਰਤ ਵਿਦੇਸ਼ਾਂ ਤੋਂ ਹੁਣ ਕਣਕ ਮੰਗਵਾਉਣ ਦੀ ਤਿਆਰੀ ਕਰ ਰਿਹਾ ਹੈ। ਭਾਰਤ ਵਿੱਚ ਫਿਲਹਾਲ ਕਣਕ ਦੇ ਸਟਾਕ ਵਿੱਚ ਕਮੀ ਵੇਖਣ ਨੂੰ ਮਿਲ ਰਹੀ ਹੈ, ਜਿਸ ਦੇ ਚੱਲਦੇ ਇਹ ਬਾਜ਼ਾਰ ਵਿੱਚ ਅਨੁਮਾਨਿਤ ਲਗਾਇਆ ਜਾ ਰਿਹਾ ਹੈ ਕਿ ਸਰਕਾਰ ਕਣਕ ਵਿਦੇਸ਼ਾਂ ਵਿੱਚੋਂ ਮੰਗਵਾ ਸਕਦੀ ਹੈ। ਪਰ ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਵਿਦੇਸ਼ਾਂ ਵਿੱਚੋਂ ਕਣਕ ਮੰਗਵਾਉਣਾ ਮਹਿੰਗਾ ਪੈ ਰਿਹਾ ਭਾਰਤ ਸਰਕਾਰ ਨੂੰ। ਦਰਅਸਲ ਵਰਤਮਾਨ ਸਮੇਂ ਵਿੱਚ ਭਾਰਤੀ ਬੰਦਰਗਾਹਾਂ ਤੇ ਆਸਟ੍ਰੇਲੀਅਨ ਕਣਕ ਦਾ ਔਸਤਨ ਆਯਾਤ ਖਰਚਾ ਦੋ ਸੌ ਸੱਤ ਡਾਲਰ, ਮਤਲਬ ਚੌਵੀ ਹਜ਼ਾਰ ਅੱਠ ਸੌ ਰੁਪਏ ਪ੍ਰਤੀ ਟਨ। ਕਾਲਾ ਸਾਗਰ ਤੋਂ ਯਾਨੀ ਕਿ ਰੂਸ, ਯੂਕਰੇਨ, ਰੋਮਾਨੀਆ ਆਦਿ ਤੋਂ ਕਣਕ ਦਾ ਖਰਚਾ ਦੋ ਸੌ ਸੱਤ ਡਾਲਰ ਜਾਂ ਫਿਰ ਕਹਿ ਲਈਏ ਕਿ ਬਾਈ ਹਜ਼ਾਰ ਨੌ ਸੌ ਤਰੇਹਠ ਰੁਪਏ ਪ੍ਰਤੀ ਟਨ ਅਤੇ ਅਮਰੀਕੀ ਕਣਕ ਦਾ ਆਯਾਤ ਦੋ ਸੌ ਉਣਾਨਵੇਂ ਡਾਲਰ, ਸਿੱਧੇ ਸ਼ਬਦਾਂ ਵਿੱਚ ਇਹ ਕਹਿ ਲਈਏ ਤਾਂ ਅਠਾਈ ਹਜ਼ਾਰ ਨੌ ਸੌ ਛਿਆਹਠ ਰੁਪਏ ਪ੍ਰਤੀ ਟਨ, ਭਾਵ ਅਠਾਈ ਸੌ ਛਿਆਨਵੇਂ ਰੁਪਏ ਕੁਇੰਟਲ ਕਣਕ ਬਾਹਰੋਂ ਮੰਗਵਾਉਣ ਤੇ ਇਸ ਰੇਟ ਨੂੰ ਬੈਠਦੀ ਹੈ। ਇਸ ਸਥਿਤੀ ਵਿੱਚ ਅਜੇ ਭਾਰਤ ਦਾ ਕਿਸੇ ਵੀ ਦੇਸ਼ ਨਾਲ ਕਣਕ ਦਾ ਵਪਾਰਕ ਆਯਾਤ ਨਹੀਂ ਹੋਇਆ। ਜੇਕਰ ਭਾਰਤੀ ਬੰਦਰਗਾਹਾਂ ਤੇ ਵਿਦੇਸ਼ਾਂ ਵੱਲੋਂ ਆਉਣ ਵਾਲੀ ਕਣਕ ਦਾ ਕੇਅਰਿੰਗ ਚਾਰਜ ਕਰੀਬ ਚੌਦਾਂ ਡਾਲਰ ਪ੍ਰਤੀ ਟਨ ਮੰਨ ਲਿਆ ਜਾਵੇ ਤਾਂ ਇਹ ਆਸਟ੍ਰੇਲੀਅਨ ਕਣਕ ਲਈ ਗਿਆਰਾਂ ਸੌ ਉਣਹੱਤਰ ਰੁਪਏ ਪ੍ਰਤੀ ਟਨ, ਰੂਸ ਦੀ ਕਣਕ ਲਈ ਪੰਦਰਾਂ ਸੌ ਤਿੰਨ ਰੁਪਏ ਪ੍ਰਤੀ ਟਨ ਤੇ ਅਮਰੀਕੀ ਕਣਕ ਗਿਆਰਾਂ ਸੌ ਉਣਹੱਤਰ ਰੁਪਏ ਪ੍ਰਤੀ ਟਨ ਬੈਠੇਗਾ। ਇਸ ਤੋਂ ਬਾਅਦ ਬੰਦਰਗਾਹਾਂ ਤੋਂ ਫਲੋਰ ਮਿਲਿੰਗ ਤੱਕ ਪਹੁੰਚਾਉਣ ਦਾ ਪ੍ਰਤੀ ਵਾਹਨ ਖਰਚ ਬਾਰਾਂ ਡਾਲਰ ਪ੍ਰਤੀ ਟਨ ਜਾਂ ਇੱਕ ਹਜ਼ਾਰ ਦੋ ਰੁਪਏ ਪ੍ਰਤੀ ਟਨ ਬੈਠਦਾ ਹੈ। ਇਸ ਤਰ੍ਹਾਂ ਆਸਟ੍ਰੇਲੀਆ ਤੋਂ ਕਣਕ ਮੰਗਵਾਉਣ ਤੋਂ ਲੈ ਕੇ ਫਲੋਰ ਮਿਲਿੰਗ ਤੱਕ ਛੱਬੀ ਹਜ਼ਾਰ ਨੌ ਸੌ ਇਕਹੱਤਰ ਰੁਪਏ ਪ੍ਰਤੀ ਟਨ ਜਾਂ ਕਹਿ ਲਈਏ ਕਿ ਛੱਬੀ ਸੌ ਸਤਾਨਵੇਂ ਰੁਪਏ ਪ੍ਰਤੀ ਕੁਇੰਟਲ। ਉੱਥੇ ਹੀ ਰੂਸ ਦੀ ਕਣਕ ਦਾ ਕੁੱਲ ਖਰਚ ਪੱਚੀ ਹਜ਼ਾਰ ਚਾਰ ਸੌ ਅਠਾਹਠ ਪ੍ਰਤੀ ਟਨ, ਭਾਵ ਪੱਚੀ ਸੌ ਸੰਤਾਲੀ ਰੁਪਏ ਪ੍ਰਤੀ ਕੁਇੰਟਲ। ਨਾਲ ਹੀ ਅਮਰੀਕੀ ਕਣਕ ਦਾ ਕੁੱਲ ਖਰਚਾ ਸਤਾਈ ਹਜ਼ਾਰ ਇੱਕ ਸੌ ਅਠੱਤੀ ਰੁਪਏ ਪ੍ਰਤੀ ਟਨ, ਮਤਲਬ ਸਤਾਈ ਸੌ ਚੌਦਾਂ ਰੁਪਏ ਪ੍ਰਤੀ ਕੁਇੰਟਲ ਬੈਠਦਾ ਹੈ। ਦੂਜੇ ਪਾਸੇ ਜੇਕਰ ਭਾਰਤ ਦੇ ਅੰਦਰ ਹੀ ਕਿਸਾਨਾਂ ਨੂੰ ਘੱਟੋ ਘੱਟ ਸਮਰਥਨ ਮੁੱਲ ਦੇਣ ਦੀ ਗੱਲ ਕੀਤੀ ਜਾਵੇ ਤਾਂ ਇਹ ਬਾਈ ਸੌ ਪਝੱਤਰ ਰੁਪਏ ਸੀ। ਇੱਥੇ ਹੀ ਦੂਜੇ ਪਾਸੇ ਭਾਰਤ ਦੇ ਬੰਦਰਗਾਹਾਂ ਦੇ ਨੇੜੇ ਕੋਇੰਬਟੂਰ, ਤਾਮਿਲਨਾਡੂ ਵਿੱਚ ਕਣਕ ਦਾ ਮੁੱਲ ਅਠਾਈ ਸੌ ਰੁਪਏ ਪ੍ਰਤੀ ਕੁਇੰਟਲ ਚੱਲ ਰਿਹਾ। ਇਸੇ ਤਰ੍ਹਾਂ ਹੀ ਉੱਥੇ ਫਲੋਰ ਮਿਲਰ ਨੂੰ ਆਸਟ੍ਰੇਲੀਆ ਤੋਂ ਕਣਕ ਮੰਗਵਾਉਣ ਤੇ ਇੱਕ ਸੌ ਤਰਾਸੀ ਰੁਪਏ ਪ੍ਰਤੀ ਕੁਇੰਟਲ, ਰੂਸ ਤੋਂ ਆਯਾਤ ਕਰਾਉਣ ਤੇ ਤਿੰਨ ਸੌ ਤੇਤੀ ਰੁਪਏ ਪ੍ਰਤੀ ਕੁਇੰਟਲ ਅਤੇ ਅਮਰੀਕਾ ਤੋਂ ਕਣਕ ਮੰਗਵਾਉਣ ਤੇ ਇੱਕ ਸੌ ਛਿਆਹਠ ਰੁਪਏ ਪ੍ਰਤੀ ਕੁਇੰਟਲ ਦੀ ਬਚਤ ਹੋ ਸਕਦੀ ਹੈ। ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਮਹਾਰਾਸ਼ਟਰ, ਗੁਜਰਾਤ, ਤੇ ਕਦੇ-ਕਦੇ ਬਿਹਾਰ ਅਤੇ ਰਾਜਸਥਾਨ ਤੋਂ ਕਣਕ ਮੰਗਵਾਈ ਜਾਂਦੀ ਹੈ। ਇਹਨਾਂ ਰਾਜਾਂ ਵਿੱਚ ਕਣਕ ਦਾ ਥੋਕ ਮੰਡੀ ਭਾਅ ਉੱਚਾ ਤੇ ਤੇਜ਼ ਚੱਲ ਰਿਹਾ। ਭਾਰਤ ਵਿੱਚ ਕਣਕ ਦੀ ਆਯਾਤ ਤੇ ਅਜੇ ਚਾਲੀ ਪ੍ਰਤੀਸ਼ਤ ਦਾ ਬਾਰਡਰ ਟੈਕਸ ਲੱਗਿਆ ਹੋਇਆ, ਇਸ ਲਈ ਇਸ ਦਾ ਵਾਸਤਵਿਕ ਖਰਚ ਬਹੁਤ ਜ਼ਿਆਦਾ ਹੋਵੇਗਾ। ਇਸ ਲਈ ਜਾਂ ਤਾਂ ਸਰਕਾਰ ਨੂੰ ਆਯਾਤ ਟੈਕਸ ਖਤਮ ਕਰਨਾ ਪਵੇਗਾ ਜਾਂ ਫਿਰ ਓ ਐਮ ਐਸ ਐਸ ਖੁੱਲ੍ਹੇ ਬਾਜ਼ਾਰ ਵਿਕਰੀ ਯੋਜਨਾ ਦੁਆਰਾ ਆਪਣੇ ਸਟਾਕ ਵਿੱਚੋਂ ਰਿਆਇਤੀ ਮੁੱਲ ਤੇ ਕਣਕ ਨੂੰ ਵੇਚਣਾ ਹੀ ਪਵੇਗਾ। ਫਿਰ ਹੀ ਬਾਜ਼ਾਰ ਵਿੱਚ ਕੁਝ ਸਥਿਰਤਾ ਆ ਸਕਦੀ ਹੈ।